ਸਾਡੇ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦਾ ਏਕਾ ਜਿੰਦਾਬਾਦ। ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਸਰਕਾਰਾਂ ਤੋਂ ਨਾ ਚਾਹਤ ਕਰੋ।
ਸਾਰੀ ਸੰਗਤ ਨੂੰ ਬੇਨਤੀ ਆ ਕਿ ਸਾਰੇ ਭਰਾ ਮੇਰੇ ਜਾਬਤੇ ਦੇ ਨਾਲ ਕਾਨੂੰਨ ਬਣਵਾ ਕੇ ਰਵਾਂਗੇ। ਕੀ ਕਰਨਗੇ ਜੇਲ੍ਹਾਂ ਥਾਣੇ, ਮੰਗ ਮੰਗ ਕੇ ਵੇਖ ਲਿਆ, ਹੱਕ ਲਵਾਂਗੇ ਨਾਲ।
ਅੱਜ ਜੋ ਰੈਲੀ ਕੱਢੀ ਜਾ ਰਹੀ ਆ, ਇੱਕ ਤੇ ਜੋ ਸ਼ੰਭੂ ਖਨੌਰੀ ਬਾਰਡਰ ਦੇ ਉੱਤੇ ਜਿਹੜੇ ਕਿ ਸਾਡੇ ਕਿਸਾਨ ਪਿਛਲੇ ਦਸਾਂ ਮਹੀਨਿਆਂ ਤੋਂ ਕੁਝ ਜਥੇਬੰਦੀਆਂ ਪ੍ਰੋਟੈਸਟ ਕਰ ਰਹੀਆਂ, ਜੋ ਐਮਐਸਪੀ ਦੀ ਮੰਗ, ਕਰਜ਼ਾ ਮੁਕਤੀ ਦੀ, ਹੋਰ ਮਸਲਿਆਂ ਨੂੰ ਲੈ ਕੇ ਇੱਕ ਸਾਡੇ ਆਗੂ ਨੇ ਭੁੱਖ ਹੜਤਾਲ ਵੀ ਰੱਖੀ ਆ। ਕੁਝ ਸਾਡੇ ਕਿਸਾਨ ਆਗੂ ਕਿਸਾਨਾਂ ਨੇ ਦਿੱਲੀ ਜਾਣ ਦੀ ਵੀ ਕੋਸ਼ਿਸ਼ ਕੀਤੀ। ਪਹਿਲਾਂ ਕਹਿੰਦੇ ਟਰਾਲੀਆਂ ਤੇ ਨਹੀਂ ਜਾਣ ਦੇਣਾ, ਫਿਰ ਉਹ ਪੈਦਲ ਵੀ ਜਾਂ ਗਏ ਤੇ ਉਹਨਾਂ ਦੇ ਅਥਰੂ ਗੈਸ ਦੇ ਅਣਮਨੁੱਖੀ ਤਸ਼ੱਦਦ ਕੀਤਾ। ਜੋ ਭੁੱਖ ਹੜਤਾਲ ਤੇ ਬੈਠੇ ਉਹਨਾਂ ਦੀ ਸਿਹਤ ਵੀ ਨਾਜ਼ੁਕ ਆ, ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ। ਸੋ ਉਹਨਾਂ ਮੰਗਾਂ ਨੂੰ ਲੈ ਕੇ, ਇਸ ਦੇ ਨਾਲ ਹੀ ਜੋ ਕੇਂਦਰ ਸਰਕਾਰ ਵੱਲੋਂ ਪਿਛਲੇ ਸਮੇਂ ਵੱਡਾ ਸੰਘਰਸ਼ ਕਰਕੇ ਪੰਜਾਬ ਭਾਰਤ ਦੇ ਕਿਸਾਨਾਂ ਨੇ ਕਾਨੂੰਨ ਵਾਪਸ ਕਰਾਏ ਸਨ, ਉਹ ਚੋਰ ਮੋਰੀਆਂ ਰਾਹੀਂ ਪਿਛਲੇ ਦਰਵਾਜ਼ਿਆਂ ਰਾਹੀਂ ਫੇਰ ਲਾਗੂ ਕਰਨ ਦੀ ਤਿਆਰੀ ਆ, ਜਿਹਦੇ ਤਹਿਤ ਜੋ ਮੰਡੀਕਰਨ ਦਾ ਖੇਤੀ ਖਰੜਾ ਵਾ ਉਹ ਸਾਰੇ ਸੂਬਿਆਂ ਨੂੰ ਪੱਚੀ ਨਵੰਬਰ ਦਾ ਜਾਰੀ ਕਰ ਦਿੱਤਾ, ਜਿਹਦੇ ਤਹਿਤ ਜਿਹੜਾ ਖੇਤੀ ਆ ਉਹ ਪ੍ਰਾਈ ਮੰਡੀ ਜਿਹੜੀ ਆ ਪ੍ਰਾਈਵੇਟ ਹੱਥਾਂ 'ਚ ਦੇਣ ਦੀ ਬਿਲਕੁਲ ਤਿਆਰੀ ਆ। ਸੋ ਇਸ ਕਰਕੇ ਅੱਜ ਪ੍ਰੋਟੈਸਟ ਲਈ ਇਕੱਠੇ ਹੋਏ ਆ। ਅੱਜ ਸ਼ਹਿਰਾਂ ਦੇ ਵਿੱਚ ਮਾਰਚ ਕਰਾਂਗੇ। ਉਸ ਤੋਂ ਬਾਅਦ ਤੇਈ ਤਰੀਕ ਨੂੰ ਐਸਕੇਐਮ ਦੇ ਬੈਨਰ ਥੱਲੇ ਪੂਰੇ ਭਾਰਤ ਦੇ ਵਿੱਚ ਡੀਸੀ ਦਫ਼ਤਰਾਂ ਅੱਗੇ ਵਿਸ਼ਾਲ ਇਕੱਠ ਕਰਕੇ ਇਹ ਇੱਕ ਲਹਿਰ ਖੜੀ ਕਰਾਂਗੇ, ਜੋ ਭਾਰਤ ਸਰਕਾਰ, ਕੇਂਦਰ ਸਰਕਾਰ ਸਾਡੇ ਨਾਲ ਕਰ ਰਹੀ ਆ ਵੀ ਕਾਰਪੋਰੇਟ ਹੱਥਾਂ ਦੇ ਵਿੱਚ ਖੇਤੀ ਸੈਕਟਰ ਨੂੰ ਦੇਣਾ ਚਾਹੁੰਦੀ ਆ, ਉਹਦੇ ਖਿਲਾਫ ਲੋਕ ਲਹਿਰ ਖੜੀ ਕਰਾਂਗੇ।
ਲਗਾਤਾਰ ਖਨੌਰੀ ਤੇ ਜਿਹੜੇ ਆ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਐਲਾਨ ਵੀ ਕੀਤਾ ਜਾ ਰਿਹਾ ਕਿ ਇੱਥੇ ਪਹੁੰਚਣ ਦੀ ਜਿਹੜੀ ਅਪੀਲ ਕੀਤੀ ਹੈ ਵੀ ਸਾਰੀਆਂ ਜਥੇਬੰਦੀਆਂ ਜਿਹੜੀਆਂ ਇੱਕ ਹੋ ਜਾਣ। ਉਗਰਾਹਾਂ ਜਥੇਬੰਦੀ ਨੇ ਕੀ ਕੋਈ ਇਹੋ ਜਿਹਾ ਪਲਾਨ ਬਣਾਇਆ?
ਵੇਖੋ, ਉਗਰਾਹਾਂ ਜਥੇਬੰਦੀ ਹਰ ਵਰਗ ਦੇ ਨਾਲ ਆ। ਜਦੋਂ ਤੇਰਾਂ ਫਰਵਰੀ ਨੂੰ ਉਹਨਾਂ ਦਿੱਲੀ ਜਾਣ ਦਾ ਐਲਾਨ ਕੀਤਾ, ਉਹਨਾਂ ਤੇ ਤਸ਼ੱਦਦ ਹੋਇਆ, ਉਦੋਂ ਵੀ ਆਪਾਂ ਉਹਨਾਂ ਦੇ ਹਮਾਇਤ 'ਚ ਰੇਲਾਂ ਰੋਕੀਆਂ, ਟੋਲ ਪਲਾਜ਼ੇ ਫ੍ਰੀ ਕਰਾਏ, ਜਿੱਥੇ ਕਿਤੇ ਵੀ ਬੀਜੇਪੀ ਦੇ ਪੁਤਲੇ ਸਾੜੇ, ਜੋ ਵੀ ਸਾਡਾ ਜਮਹੂਰੀ ਪ੍ਰੋਟੈਸਟ ਸੀ ਉਹ ਅਸੀਂ ਕੀਤੇ ਆ। ਅੱਜ ਵੀ ਪਿਛਲੇ ਦਿਨਾਂ ਦੇ ਵਿੱਚ ਉਹ ਜਿਹੜੇ ਦਿੱਲੀ ਜਾ ਰਹੇ ਕਿਸਾਨ, ਉਹਨਾਂ ਤੇ ਤਸ਼ੱਦਦ ਕੀਤਾ, ਅਸੀਂ ਫੇਰ ਪੂਰੇ ਪੰਜਾਬ ਦੇ ਵਿੱਚ ਬੀਜੇਪੀ ਸਰਕਾਰ ਦੇ ਪੁਤਲੇ ਸਾੜੇ ਆ। ਉਗਰਾਹਾਂ ਜਥੇਬੰਦੀ ਮੰਗਾਂ ਦੇ ਨਾਲ ਸਹਿਮਤੀ ਆ। ਹਾਂ, ਲੜਨ ਦਾ ਤਰੀਕਾ ਹਰ ਇੱਕ ਦਾ ਵੱਖ-ਵੱਖ ਹੋ ਸਕਦਾ, ਕੋਈ ਜਥੇਬੰਦੀ ਕਿਸੇ ਤਰੀਕੇ ਨਾਲ ਲੜ ਰਹੀ, ਕੋਈ ਕਿਸੇ ਤਰੀਕੇ ਨਾਲ ਲੜ ਰਹੀ ਆ, ਪਰ ਮੰਗਾਂ ਤੇ ਸਾਡੀ ਸਹਿਮਤੀ ਆ। ਸੋ ਅਸੀਂ ਤੇ ਚਾਹੁੰਦੇ ਆ ਵੀ ਇਹ ਵੱਡਾ ਇਹ ਅੰਦੋਲਨ ਜਿਹੜਾ ਵਾ, ਕਿਉਂਕਿ ਇੱਕ ਪਾਸੇ ਅੰਦੋਲਨ ਚੱਲ ਰਿਹਾ, ਦੂਸਰੇ ਪਾਸੇ ਸਰਕਾਰ ਐਤਕੀ ਝੋਨਾ ਚੁੱਕਣ ਤੋਂ ਭੱਜ ਗਈ, ਡੀਏਪੀ ਦੀ ਸ਼ਾਰਟੇਜ ਆ ਗਈ, ਤੇ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਧੱਕੇ ਨਾਲ ਕਬਜ਼ੇ ਲਏ ਜਾ ਰਹੇ ਆ। ਉੱਪਰੋਂ ਆ ਖੇਤੀ ਦਾ ਨਵਾਂ ਡਰਾਫਟ ਆ ਗਿਆ ਵੀ ਸਰਕਾਰ ਇੱਕ ਮੋਰਚਾ ਚੱਲਣ ਦੇ ਬਾਵਜੂਦ ਵੀ ਕੋਈ ਉੱਤੇ ਅਸਰ ਨਹੀਂ ਆ। ਸੋ ਉਹਦੇ ਵਾਸਤੇ ਅੱਜ ਲੋੜ ਆ ਪੂਰਾ ਜਨ ਸਮੂਹ ਨਾਲ ਲੈਣ ਦੀ, ਜਿਹਦੇ ਵਿੱਚ ਪੱਲੇਦਾਰ, ਆੜ੍ਹਤੀਆ, ਮੁਨੀਮ, ਦੁਕਾਨਦਾਰ, ਮੁਲਾਜ਼ਮ, ਕਿਉਂਕਿ ਇਹ ਸਾਰਿਆਂ ਨੂੰ ਸੱਟ ਵੱਜਣੀ ਆ ਤੇ ਲੜਾਈ ਸਾਂਝੀ ਬਣਾਉਣ ਦੀ ਭਾਰਤੀ ਕਿਸਾਨ ਏਕਤਾ ਉਗਰਾਹਾਂ ਦੀ ਇਹ ਹਮੇਸ਼ਾ ਹੀ ਜਿੰਨੀ ਲੜਾਈ ਨੂੰ ਵੱਡੀ ਬਣਾ ਦਾਂਗੇ ਓਨੀ ਲੜਾਈ ਅਸੀਂ ਜਿੱਤ ਸਕਦੇ ਹਾਂ। ਛੋਟੀ ਲੜਾਈਆਂ ਜਿਹੜੀਆਂ ਹੁੰਦੀਆਂ ਜਾਂ ਛੋਟੇ ਸਮੂਹਾਂ ਦੇ ਤੌਰ ਤੇ ਐਡੀ ਵੱਡੀ ਜਿਹੜੀ ਭਾਰਤ ਸਰਕਾਰ ਮੋਦੀ ਡਬਲਯੂ ਟੀ ਓ ਉਹਦੇ ਨਾਲ ਮੱਥਾ ਲੱਗਾ ਵਾ, ਉਹਦੇ ਵਾਸਤੇ ਵਿਸ਼ਾਲ ਜਨ ਸਮੂਹ ਦੀ ਲੋੜ ਆ।
ਇੱਕ ਪਾਸੇ ਤੁਸੀਂ ਲਗਾਤਾਰ ਭਾਜਪਾ ਦਾ ਵਿਰੋਧ ਕਰ ਰਹੇ ਹੋ, ਦੂਜੇ ਪਾਸੇ ਭਾਜਪਾ ਜਿਹੜੀ ਆ ਲੋਕਲ ਬਾਡੀ ਦੀਆਂ ਚੋਣਾਂ ਲੜ ਰਹੀ ਆ, ਲਗਾਤਾਰ ਕੌਂਸਲ ਖਿਲਾ ਰਹੀ ਆ, ਆਪਣੀ ਬਾਡੀ ਜਿਹੜੀ ਆ ਪੰਜਾਬ 'ਚ ਮਜ਼ਬੂਤ ਕਰ ਰਹੀ ਆ।
ਵੇਖੋ, ਇਹ ਜਮਹੂਰੀ ਅਧਿਕਾਰ ਆ ਕਿਸੇ ਦਾ ਚੋਣਾਂ ਲੜਨੀ ਆ। ਇਹਦੇ ਸੰਯੁਕਤ ਕਿਸਾਨ ਮੋਰਚੇ ਦਾ ਪਹਿਲਾਂ ਫੈਸਲਾ ਸੀਗਾ ਵੀ ਜਦੋਂ ਭਾਜਪਾ ਜਿਹੜੀ ਆ ਚੋਣਾਂ ਲੜੂ, ਜਿਹੜੇ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨ ਲੰਘ ਕੇ ਦੋ ਹਜ਼ਾਰ ਚੌਵੀ ਦੀਆਂ ਲੰਘ ਕੇ ਗਈਆਂ ਐਮਪੀ ਚੋਣਾਂ ਦੀਆਂ, ਜੇ ਸੰਯੁਕਤ ਕਿਸਾਨ ਮੋਰਚਾ ਫੇਰ ਫੈਸਲਾ ਕਰਦਾ ਵੀ ਭਾਜਪਾ ਦਾ ਪਿੰਡਾਂ 'ਚ ਵਿਰੋਧ ਕਰਨਾ, ਜਥੇਬੰਦੀਆਂ ਤਿਆਰ ਨੇ, ਇਹ ਜੋ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਉਸ ਨੂੰ ਇਨ ਬਿਨ ਲਾਗੂ ਕੀਤਾ ਜਾਊਗਾ।
ਠੀਕ ਹੈ, ਅੱਜ ਦਾ ਜਿਹੜਾ ਕਾਫਲਾ ਕਿੱਥੋਂ ਤੱਕ ਕਿੱਥੋਂ ਤੱਕ ਜਾਊ?
ਅੱਜ ਦਾ ਕਾਫਲਾ ਇੱਥੋਂ ਖੰਨਾ ਪੇਪਰ ਮਿਲ ਦੇ ਸਾਹਮਣੇ ਮੈਟਰੋ ਮਾਲ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵਿੱਚੋਂ ਦੀ ਰਣਜੀਤ ਐਵਨਿਊ ਤੱਕ ਸਮਾਪਤ ਕੀਤਾ ਜਾਊਗਾ।